ਸਤਿ ਸ੍ਰੀ ਅਕਾਲ ਮੇਰੇ ਦੋਸਤੋ, ਇਸ ਵੀਡੀਓ ਵਿੱਚ ਆਪਾਂ ਅੱਜ ਗੱਲਬਾਤ ਕਰਦੇ ਹਾਂ ਮੌਤ ਰਜਿਸਟ੍ਰੇਸ਼ਨ ਕਰਵਾਉਣ ਲਈ ਜਿਹੜਾ ਇੱਕ ਫਾਰਮ ਪਹਿਲਾਂ ਭਰਿਆ ਜਾਂਦਾ ਸੀ ਇਹ ਫਾਰਮ, ਪਰ ਅੱਜ 2024 ਵਿੱਚ ਇਸ ਫਾਰਮ ਨੂੰ ਚੇਂਜ ਕਰ ਦਿੱਤਾ ਗਿਆ ਹੈ। ਅੱਜ 2024 ਵਿੱਚ ਇਹ ਫਾਰਮ ਜਿਹੜਾ ਭਰਿਆ ਜਾਣਾ ਹੈ, ਕਿਸ ਤਰ੍ਹਾਂ ਭਰਿਆ ਜਾਣਾ ਹੈ, ਕਿਹੜੇ ਕਿਹੜੇ ਕਾਲਮ ਇਸ ਵਿੱਚ ਚੇਂਜ ਕੀਤੇ ਗਏ, ਉਹ ਕਿਵੇਂ ਭਰੇ ਜਾਣੇ ਆ, ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਦੇ ਹਾਂ।
ਹਾਂਜੀ, ਨੰਬਰ 1 ਕਾਲਮ ਵਿੱਚ ਮ੍ਰਿਤਕ ਦਾ, ਜਿਵੇਂ ਕਿ ਡੇਟ ਆਫ ਡੈਥ, ਮ੍ਰਿਤਕ ਦੀ ਜਿੰਨੀ ਤਰੀਕ ਨੂੰ ਮੌਤ ਹੋਈ ਹੈ ਤੇ ਤੁਸੀਂ ਮੌਤ ਦੀ ਡੇਟ, ਇੱਥੇ ਮੰਥ, ਇੱਥੇ ਈਅਰ ਲਿਖਣਾ। ਨੰਬਰ 2 ਕਾਲਮ ਵਿੱਚ ਮ੍ਰਿਤਕ ਦਾ ਵੇਰਵਾ, ਇੱਥੇ ਤੁਸੀਂ ਪੰਜਾਬੀ ਵਿੱਚ ਦਰਜ ਕਰਨਾ, ਇੱਥੇ ਅੰਗਰੇਜ਼ੀ 'ਚ ਦਰਜ ਕਰਨਾ। ਇਸ ਤੋਂ ਬਾਅਦ ਆਧਾਰ ਕਾਰਡ ਦਾ ਜੋ ਵੀ ਆਧਾਰ ਕਾਰਡ ਦਾ ਨੰਬਰ ਹੈ ਤੇ ਤੁਸੀਂ ਆਧਾਰ ਕਾਰਡ ਦਾ ਨੰਬਰ ਪਾਉਣਾ। ਇਸ ਤੋਂ ਬਾਅਦ ਮ੍ਰਿਤਕ ਦੀ ਜਨਮ ਮਿਤੀ ਇੱਥੇ ਤੁਸੀਂ ਲਿਖਣੀ ਹੈ। ਜੇਕਰ ਆਧਾਰ ਕਾਰਡ ਤੇ ਪੂਰੀ ਜਨਮ ਮਿਤੀ ਹੈ ਤੇ ਪੂਰੀ ਦਰਜ ਕਰੋ, ਜੇਕਰ ਕਈ ਵਾਰ ਆਧਾਰ ਕਾਰਡ ਤੇ ਕੇਵਲ ਸੰਨ ਹੀ ਲਿਖਿਆ ਹੁੰਦਾ ਤੇ ਇੱਥੇ ਤੁਸੀਂ ਸੰਨ ਲਿਖ ਸਕਦੇ ਹੋ। ਇਸ ਤੋਂ ਬਾਅਦ 3 ਨੰਬਰ ਜਿਹੜਾ ਸੱਸੇ ਕਾਲਮ ਵਿੱਚ ਉਮਰ, ਕਿੰਨੀ ਉਮਰ ਬਣਦੀ ਤੁਸੀਂ ਉਮਰ ਬਣਾ ਕੇ ਤੇ ਲਿਖ ਸਕਦੇ ਹੋ। ਨੰਬਰ 3 ਨੰਬਰ ਕਾਲਮ ਵਿੱਚ ਮ੍ਰਿਤਕ ਦਾ ਲਿੰਗ, ਜੇਕਰ ਉਹ ਪੁਰਸ਼ ਹੈ ਪੁਰਸ਼ ਤੇ ਕਲਿੱਕ ਕਰੋ, ਜੇ ਇਸਤਰੀ ਹੈ ਇਸਤਰੀ, ਟਰਾਂਸਜੈਂਡਰ। ਤੇ ਨੰਬਰ 4 ਨੰਬਰ ਕਾਲਮ ਵਿੱਚ ਮਾਤਾ ਦਾ ਵੇਰਵਾ, ਇਹ ਤੋਂ ਤੁਸੀਂ ਜਿਸ ਬੰਦੇ ਦੀ ਮੌਤ ਹੋਈ ਉਹਦੀ ਮਾਤਾ ਦਾ ਨਾਮ ਇੱਥੇ ਤੁਸੀਂ ਪੰਜਾਬੀ ਵਿੱਚ ਲਿਖਣਾ, ਇਸ ਤੋਂ ਬਾਅਦ ਅੰਗਰੇਜ਼ੀ ਵਿੱਚ ਤੁਸੀਂ ਨਾਮ ਦਰਜ ਕਰਨਾ। ਆਧਾਰ ਕਾਰਡ, ਇੱਥੇ ਆਧਾਰ ਕਾਰਡ ਦਾ ਨੰਬਰ ਤੁਸੀਂ ਲਿਖਣਾ। ਇਸ ਤੋਂ ਬਾਅਦ ਫੋਨ ਨੰਬਰ, ਫੈਮਿਲੀ ਦਾ ਕੋਈ ਵੀ ਫੋਨ ਨੰਬਰ ਤੁਸੀਂ ਇੱਥੇ ਦਰਜ ਕਰ ਸਕਦੇ ਹੋ। 5 ਨੰਬਰ ਕਾਲਮ ਵਿੱਚ ਪਿਤਾ ਦਾ ਵੇਰਵਾ, ਜਿਸ ਬੰਦੇ ਦੀ ਮੌਤ ਹੋਈ ਉਸ ਦੇ ਪਿਤਾ ਦੇ ਵੇਰਵਾ ਵਿੱਚ ਤੁਸੀਂ ਪੰਜਾਬੀ ਵਿੱਚ ਨਾਮ ਲਿਖਣਾ, ਇਸ ਤੋਂ ਬਾਅਦ ਤੁਸੀਂ ਅੰਗਰੇਜ਼ੀ ਵਿੱਚ ਨਾਮ ਲਿਖਣਾ, ਉਹਨਾਂ ਦਾ ਆਧਾਰ ਕਾਰਡ ਨੰਬਰ ਇੱਥੇ ਦਰਜ ਕਰਨਾ, ਉਹਨਾਂ ਦਾ ਮੋਬਾਈਲ ਨੰਬਰ, ਜੋ ਆਪਾਂ ਮਾਤਾ ਦੇ ਵੇਰਵੇ ਵਿੱਚ ਜੋ ਵੀ ਮੋਬਾਈਲ ਨੰਬਰ ਦਰਜ ਕੀਤਾ ਸੀ ਇੱਥੇ ਤੁਸੀਂ ਸੇਮ ਮੋਬਾਈਲ ਨੰਬਰ ਦਰਜ ਕਰ ਸਕਦੇ ਹੋ। 6 ਨੰਬਰ ਕਾਲਮ ਵਿੱਚ ਜੀਵਨ ਸਾਥੀ, ਮਤਲਬ ਕਿ ਜੇਕਰ ਪਤੀ ਦੀ ਡੈਥ ਹੁੰਦੀ ਹੈ ਤੇ ਇੱਥੇ ਪਤਨੀ ਦਾ ਨਾਮ ਤੁਸੀਂ ਦਰਜ ਕਰਨਾ ਹੈ ਤੇ ਇਸ ਤੋਂ ਬਾਅਦ ਉਹਨਾਂ ਦਾ ਅੰਗਰੇਜ਼ੀ ਵਿੱਚ ਸਪੈਲਿੰਗ, ਜੋ ਵੀ ਸਪੈਲਿੰਗ ਆਧਾਰ ਕਾਰਡ ਤੇ ਤੁਸੀਂ ਉਹ ਦਰਜ ਕਰਨਾ ਹੈ ਜੀ। ਆਖਰੀ ਨੇਮ ਦਾ ਮਤਲਬ ਇਹ ਹੁੰਦਾ ਕਿ ਜੋ ਤੁਹਾਡੇ ਆਧਾਰ ਕਾਰਡ ਤੇ ਸਰਨੇਮ ਲਿਖਿਆ ਤੇ ਇੱਥੇ ਤੁਸੀਂ ਸਰਨੇਮ ਲਿਖ ਸਕਦੇ ਹੋ, ਜੇਕਰ ਨਹੀਂ ਲਿਖਿਆ ਤਾਂ ਇਸ ਨੂੰ ਖਾਲੀ ਛੱਡ ਦਿਓ। ਇਸ ਤੋਂ ਬਾਅਦ ਜਿਵੇਂ ਆਧਾਰ ਕਾਰਡ ਦਾ ਨੰਬਰ, ਜੋ ਵੀ ਆਧਾਰ ਕਾਰਡ ਦਾ ਨੰਬਰ ਹੈ ਤੁਸੀਂ ਇਸ ਕਾਲਮ ਵਿੱਚ ਆਧਾਰ ਕਾਰਡ ਦਾ ਨੰਬਰ ਪਾਉਣਾ। ਇਸ ਤੋਂ ਬਾਅਦ ਜਨਮ ਮਿਤੀ, ਜਿੰਨੀ ਵੀ ਉਹਨਾਂ ਦੀ ਜਨਮ ਮਿਤੀ ਹੈ ਇੱਥੇ ਤੁਸੀਂ ਲਿਖਣੀ ਹੈ, ਜੇਕਰ ਸੰਨ ਲਿਖਿਆ ਤਾਂ ਇਕੱਲਾ ਸੰਨ ਲਿਖਣਾ। ਇਸ ਤੋਂ ਬਾਅਦ ਉਹਨਾਂ ਦੀ ਕਿੰਨੀ ਉਮਰ ਹੈ ਇੱਥੇ ਤੁਸੀਂ ਦਰਜ ਕਰ ਸਕਦੇ ਹੋ। ਮੋਬਾਈਲ ਨੰਬਰ ਉਹੀ ਦਰਜ ਕਰ ਸਕਦੇ ਜੋ ਪਹਿਲਾ ਕਾਲਮ ਵਿੱਚ ਦਰਜ ਕੀਤਾ, ਉਹੀ ਇੱਥੇ ਮੋਬਾਈਲ ਨੰਬਰ ਲਿਖਣਾ। ਨੰਬਰ 7 ਨੰਬਰ ਕਾਲਮ ਵਿੱਚ ਜਿਹੜਾ ਕਿ ਮੌਤ ਸਮੇਂ ਮ੍ਰਿਤਕ ਦਾ ਪਤਾ, ਇੱਕ ਜ਼ਰੂਰੀ ਕਾਲਮ ਹੈ ਕਿਉਂਕਿ ਇੱਥੇ ਜਿਵੇਂ ਇੱਕ ਡੱਬਿਆਂ ਵਿੱਚ ਕਈ ਵਾਰੀ ਆਪਣਾ ਐਡਰੈਸ ਜ਼ਿਆਦਾ ਵੱਡਾ ਹੁੰਦਾ ਹੈ ਤੇ ਡੱਬਿਆਂ ਵਿੱਚ ਇਹਨਾਂ 'ਚ ਪੂਰਾ ਨਹੀਂ ਹੁੰਦਾ। ਤੁਸੀਂ ਇਹ ਸਾਹਮਣੇ ਤੁਸੀਂ ਇਸ ਥਾਂ ਤੇ ਮ੍ਰਿਤਕ ਦਾ ਪਤਾ ਲਿਖ ਸਕਦੇ ਹੋ ਇਸ ਕਾਲਮ ਵਿੱਚ। ਜਿਵੇਂ ਕਈ ਵਾਰ ਜਿਵੇਂ ਕਿ ਗਲੀ ਨੰਬਰ ਹੁੰਦਾ, ਗਲੀ ਨੰਬਰ ਗੁਰੂ ਅੰਗਦ ਦੇਵ ਨਗਰ ਜਾਂ ਕੋਈ ਵੀ ਹੁੰਦਾ, ਇਸ ਤਰ੍ਹਾਂ ਤੁਸੀਂ ਇਸ ਥਾਂ ਤੇ ਲਿਖ ਸਕਦੇ ਹੋ। ਇਸ ਤੋਂ ਬਾਅਦ ਮਕਾਨ ਨੰਬਰ ਜੇਕਰ ਹੈ ਤੁਸੀਂ ਮਕਾਨ ਨੰਬਰ ਪੜ੍ਹ ਸਕਦੇ ਹੋ, ਵਾਰਡ ਨੰਬਰ ਕਿੰਨਾ ਹੈਗਾ, ਸ਼ਹਿਰ ਆ ਕਿ ਪਿੰਡ ਹੈ, ਇੱਥੇ ਤੁਸੀਂ ਨਾਂ ਲਿਖ ਸਕਦੇ ਹੋ। ਇਸ ਤੋਂ ਬਾਅਦ ਕਿਹੜੀ ਤਹਿਸੀਲ ਲੱਗਦੀ ਆ, ਜ਼ਿਲ੍ਹਾ ਕਿਹੜਾ, ਇਸ ਤੋਂ ਬਾਅਦ ਪੰਜਾਬ, ਜੋ ਵੀ ਤੁਹਾਡਾ ਪਿੰਨ ਕੋਡ ਨੰਬਰ ਹੈ ਤੇ ਤੁਸੀਂ ਲਿਖ ਸਕਦੇ ਹੋ। ਇਸ ਤੋਂ ਬਾਅਦ 8 ਨੰਬਰ ਕਾਲਮ ਵਿੱਚ ਵੀ ਇਸ ਤਰ੍ਹਾਂ ਮਿੱਤਰ ਦਾ ਪੱਕਾ ਪਤਾ ਤੁਸੀਂ ਇੱਥੇ ਦਰਜ ਕਰ ਸਕਦੇ ਹੋ।
ਸੇਮ ਪਤਾ। ਕਈ ਵਾਰ ਕੀ ਹੁੰਦਾ ਹੈ ਕਿ ਜਿਵੇਂ ਕਿ ਕੋਈ ਪਿੰਡ ਦਾ ਬੰਦਾ ਹੈ ਤੇ 2 ਸਾਲਾਂ ਤੋਂ 3 ਸਾਲਾਂ ਤੋਂ ਉਹ ਕਿਸੇ ਸ਼ਹਿਰ ਵਿੱਚ ਰਹਿ ਰਿਹਾ ਹੈ, ਇੱਥੇ ਮੌਤ ਸਮੇਂ ਪਤਾ ਉਕਤ ਪਤਾ ਉਹਦੇ ਬੰਦੇ ਦਾ ਸ਼ਹਿਰ ਦਾ ਪਤਾ ਪਊਗਾ ਤੇ ਜਿਹੜਾ ਆਧਾਰ ਕਾਰਡ ਤੇ ਉਹਦਾ ਪਤਾ ਜੇਕਰ ਪਿੰਡ ਦਾ ਹੈ ਤੇ ਇੱਥੇ ਪਿੰਡ ਦਾ ਪਤਾ ਤੁਸੀਂ ਦਰਜ ਕਰਨਾ ਹੈ। ਨੰਬਰ 9 ਨੰਬਰ ਕਾਲਮ ਇੱਕ ਜ਼ਰੂਰੀ ਸਮਝਣ ਯੋਗ ਹੈ ਕਿ ਇਹਦੇ ਵਿੱਚ ਤਿੰਨ ਬਾਕਸ ਬਣੇ ਹੋਏ ਥੱਲੇ। ਮੌਤ ਦਾ ਸਥਾਨ, ਇੱਥੇ ਤੁਸੀਂ ਮੌਤ ਦਾ ਸਥਾਨ ਦਰਜ ਕਰਨਾ, ਜਿਵੇਂ ਇੱਥੇ ਮੁਕਤਸਰ ਸਾਹਿਬ ਲਿਖਿਆ ਹੋਇਆ, ਕੋਈ ਵੀ ਤੁਸੀਂ ਜੋ ਜੇਕਰ ਘਰੇ ਡੈਥ ਹੁੰਦੀ ਤੁਸੀਂ ਘਰ ਦਾ ਪਤਾ ਪਾ ਸਕਦੇ ਹੋ। ਇਸ ਤੋਂ ਬਾਅਦ ਜਿਹੜਾ 1 ਨੰਬਰ ਕਾਲਮ ਹੈ, ਇਹ ਸਿਰਫ ਹਸਪੀਟਲ ਵਾਸਤੇ ਹੈ, ਕਿਉਂਕਿ ਹਸਪੀਟਲ ਵਿੱਚ ਡੈਥ ਹੁੰਦੀ ਹੈ, ਉਹ 1 ਨੰਬਰ ਕਾਲਮ ਤੇ ਟਿਕ ਕਰਨਗੇ ਤੇ ਇੱਥੇ ਹਸਪੀਟਲ ਦਾ ਨਾਮ ਲਿਖਣਾ, ਜੋ ਵੀ ਹਸਪੀਟਲ ਦਾ ਨਾਮ ਹੈ। ਇਸ ਤੋਂ ਬਾਅਦ ਉਹਨਾਂ ਨੇ ਹਸਪੀਟਲ ਦਾ ਪਤਾ ਕਿਸ ਥਾਂ ਤੇ ਹੈ ਹਸਪੀਟਲ, ਇਹ ਸਾਰੇ ਇਹਨਾਂ ਕਾਲਮਾਂ ਵਿੱਚ ਉਹਨਾਂ ਨੇ ਪਤਾ ਦਰਜ ਕਰਨਾ ਹੈ। 10 ਨੰਬਰ ਕਾਲਮ ਵਿੱਚ ਜਿਹੜਾ ਕਿ ਆਪਾਂ ਨੂੰ ਮ੍ਰਿਤਕ ਦੀ ਮਰਨ ਦੀ ਸੂਚਨਾ ਦਿੰਦਾ, ਜੇ ਕਿਸੇ ਡੈਥ ਦੀ ਹੁੰਦੀ ਹੈ ਸੂਚਨਾਕਾਰ, ਜਿਵੇਂ ਸੂਚਨਾ ਦੇਣ ਵਾਲੇ ਦਾ ਵੇਰਵਾ, ਜਿਹੜਾ ਬੰਦਾ ਆਪਾਂ ਨੂੰ ਸੂਚਨਾ ਦਿੰਦਾ ਹੈ, ਇੱਥੇ ਉਹਦਾ ਨਾਮ ਦਰਜ ਕਰਨਾ ਹੈ ਇੱਥੇ। ਇਸ ਤੋਂ ਬਾਅਦ ਉਹਦਾ ਆਧਾਰ ਕਾਰਡ ਦਾ ਨੰਬਰ, ਜਿੰਨਾ ਵੀ ਆਧਾਰ ਕਾਰਡ ਤੇ ਨੰਬਰ ਹੈ ਉਹ ਤੁਸੀਂ ਲਿਖਣਾ। ਇਸ ਤੋਂ ਬਾਅਦ ਉਹਨਾਂ ਦਾ ਮੋਬਾਈਲ ਨੰਬਰ ਤੇ ਇਸ ਤੋਂ ਬਾਅਦ ਉਹਨਾਂ ਦਾ ਪਤਾ, ਆਹ ਨੰਬਰ ਕਾਲਮ ਵਿੱਚ ਪਤਾ ਲਿਖਣਾ, ਜੋ ਵੀ ਉਹਦਾ ਪਤਾ ਆਧਾਰ ਕਾਰਡ ਤੇ ਇੱਥੇ ਤੁਸੀਂ ਉਹ ਦਰਜ ਕਰ ਸਕਦੇ ਹੋ। ਇਸ ਤੋਂ ਬਾਅਦ ਜਿਹੜਾ ਨਵਾਂ ਕਾਲਮ ਇਹਦੇ ਵਿੱਚ ਐਡ ਕੀਤਾ ਗਿਆ ਘੋਸ਼ਣਾ, ਇਹ ਕਾਲਮ ਇਹਦੇ ਵਿੱਚ ਇਹ ਲਿਖਿਆ ਹੈ ਕਿ ਮੈਂ ਆਪਣੀ ਸਮਝ ਤੇ ਗਿਆਨ ਤੇ ਵਿਸ਼ਵਾਸ ਅਨੁਸਾਰ ਸਹੀ ਜਾਣਕਾਰੀ ਪ੍ਰਦਾਨ ਕੀਤੀ ਹੈ। ਮੈਂ ਗਲਤ ਜਾਣਕਾਰੀ ਦੇਣ ਲਈ ਜਨਮ ਅਤੇ ਮੌਤ ਰਜਿਸਟ੍ਰੇਸ਼ਨ ਸੋਧ ਐਕਟ 2023 ਦੀ ਧਾਰਾ ਤਹਿਤ ਰਹਿਤ ਜੁਰਮਾਨੇ ਤੋਂ ਜਾਣੂ ਹਾਂ। ਇਸ ਤੋਂ ਇਲਾਵਾ ਮੈਂ ਆਧਾਰ ਵਿੱਤੀ ਅਤੇ ਹੋਰ ਸਬਸਿਡੀਆਂ ਤੇ ਲਾਭਾਂ ਦੇ ਸੇਵਾਵਾਂ ਦੀ ਟੀਚਾਬੰਦ ਡਿਲੀਵਰੀ ਐਕਟ 2016 ਤਹਿਤ ਆਧਾਰ ਪ੍ਰਮਾਣਿਤ ਰਾਹੀਂ ਪਛਾਣ ਪ੍ਰਮਾਣਿਤ ਕਰਨ ਦੀ ਇੱਕ ਸਹਿਮਤੀ ਦਿੰਦਾ ਹਾਂ। ਮਤਲਬ ਕਿ ਕਹਿਣ ਦੇ ਕਹਿਣ ਪਰ ਜੇਕਰ ਤੁਸੀਂ ਗਲਤ ਸੂਚਨਾ ਦਿੰਦੇ ਹੋ ਤਾਂ ਤੁਹਾਨੂੰ ਜੁਰਮਾਨਾ ਪੈ ਸਕਦਾ ਇਸ ਚੀਜ਼ ਦਾ। ਇੱਥੇ ਤੁਸੀਂ ਟਿਕ ਕਰਨੀ ਹੈ ਸੂਚਨਾਕਾਰ ਨੇ, ਸੂਚਨਾਕਾਰ ਟਿਕ ਕਰਕੇ ਥੱਲੇ ਨੀਚੇ ਵਾਲੇ ਬਾਕਸ ਵਿੱਚ ਇੱਥੇ ਉਹਦੇ ਸਾਈਨ ਹੋ ਜਾਣੇ, ਇਸ ਥਾਂ ਤੇ ਉਹਨਾਂ ਨੇ ਸਾਈਨ ਕਰਨੇ। ਸਾਈਨ ਕਦ ਕਰਨੇ ਆ? ਇੱਧਰ ਵੀ ਕਾਲਮ ਹੈਗੇ ਆ, ਜਿਵੇਂ ਕਿ 11 ਨੰਬਰ ਕਾਲਮ, 11 ਨੰਬਰ ਕਾਲਮ ਦੀ ਗੱਲ ਕਰਦੇ ਹਾਂ। 11 ਨੰਬਰ ਕਾਲਮ ਵਿੱਚ ਜੋ ਕਿ ਆਪਾਂ ਪਿੱਛੇ ਮ੍ਰਿਤਕ ਦਾ ਪੱਕਾ ਪਤਾ ਭਰਿਆ ਸੀ, ਇੱਥੇ ਜੇਕਰ ਉਹ ਸ਼ਹਿਰ ਦਾ ਪਤਾ ਹੈ ਤੇ ਸ਼ਹਿਰ ਦਾ ਨਾਮ ਪੜ੍ਹਨਾ, ਕਿਹੜਾ ਤਹਿਸੀਲ ਪੈਂਦੀ ਉਹਨੂੰ, ਕਿਹੜਾ ਜ਼ਿਲ੍ਹਾ ਪੈਂਦਾ, ਇੱਥੇ ਤੁਸੀਂ ਇੱਥੇ ਪੰਜਾਬ ਜੋ ਵੀ ਉਹਨਾਂ ਦਾ ਪਿੰਨ ਕੋਡ ਨੰਬਰ ਹੈ ਇੱਥੇ ਦਰਜ ਕਰਨਾ। ਇਸ ਤੋਂ ਬਾਅਦ 12 ਨੰਬਰ ਕਾਲਮ ਵਿੱਚ ਕਿਹੜਾ ਧਰਮ ਹੈ ਉਹਨਾਂ ਦਾ ਧਰਮ, ਜੇਕਰ ਉਹ ਸਿੱਖ ਧਰਮ ਨਾਲ ਬਿਲੋਂਗ ਕਰਦਾ ਸਿੱਖ ਵਾਲੇ ਬਾਕਸ ਵਿੱਚ ਕਲਿੱਕ ਕਰਨਾ। ਇਸ ਤੋਂ ਬਾਅਦ ਜੇਕਰ ਹਿੰਦੂ ਨਾਲ ਕਰਦਾ ਹਿੰਦੂ ਨਾਲ, ਇੱਥੇ ਤੁਸੀਂ ਬਾਕਸ ਵਿੱਚ ਕਲਿੱਕ ਕਰਨਾ। ਨੰਬਰ 13 ਕਾਲਮ ਵਿੱਚ ਮ੍ਰਿਤਕ ਦਾ ਕਿੱਤਾ, ਕਿਹੜਾ ਕਿੱਤਾ ਹੈ। ਜੇਕਰ ਉਹ ਘਰੇਲੂ, ਜੇਕਰ ਕਈ ਵਾਰੀ ਔਰਤ ਦੀ ਡੈਥ ਹੋ ਜਾਂਦੀ ਹੈ, ਜੋ ਘਰੇਲੂ ਕੰਮ ਘਰੇਲੂ ਸੀ ਤੇ ਇੱਥੇ ਘਰੇਲੂ ਕੰਮ ਕਰਦੇ ਤੇ ਘਰੇਲੂ ਘਰ ਪਾ ਜੇ, ਜੇਕਰ ਮਿਹਨਤ ਮਜ਼ਦੂਰੀ ਦਾ ਬੰਦੇ ਦੀ ਮੌਤ ਡੈਥ ਹੋ ਜਾਂਦੀ ਮਿਹਨਤ ਮਜ਼ਦੂਰੀ ਕੰਮ ਕਰਦੇ ਮਿਹਨਤ ਮਜ਼ਦੂਰੀ ਲਿਖ ਸਕਦੇ ਹੋ, ਰਿਟਾਇਰ ਲਿਖ ਸਕਦੇ ਹੋ, ਇਹ ਕਾਲਮ ਤੁਸੀਂ ਭਰ ਸਕਦੇ ਹੋ ਜੋ ਵੀ ਉਹਨਾਂ ਦੇ ਕਿੱਤਾ ਹੈ। ਇਸ ਤੋਂ ਬਾਅਦ 14 ਨੰਬਰ ਕਾਲਮ ਵਿੱਚ ਜਿਹੜਾ ਕਿ ਮੌਤ ਤੋਂ ਪਹਿਲਾਂ ਪ੍ਰਾਪਤ ਡਾਕਟਰੀ ਸਹਾਇਤਾ। ਕਈ ਵਾਰ ਕੀ ਹੁੰਦਾ ਕਿ ਆਪਾਂ ਅਚਾਨਕ ਬੰਦੇ ਦੀ ਤਬੀਅਤ ਖਰਾਬ ਹੋ ਜਾਂਦੀ ਤੇ ਆਪਾਂ ਉਹਨਾਂ ਕਿਸੇ ਡਾਕਟਰ ਕੋਲ ਲੈ ਜਾਂਦੇ ਹਾਂ, ਇਲਾਜ ਦੌਰਾਨ ਮੌਤ ਹੋ ਜਾਂਦੀ ਤੇ ਇੱਥੇ ਤੁਸੀਂ ਲਿਖ ਸਕਦੇ ਹੋ, ਡਾਕਟਰੀ ਸਹਾਇਤਾ ਦੌਰਾਨ ਮੌਤ ਹੋਈ ਹੈ। ਇਸ ਤੋਂ ਬਾਅਦ ਜੇਕਰ ਘਰੇ ਹੀ ਡੈਥ ਹੋ ਜਾਂਦੀ ਹੈ ਤਾਂ ਤੁਸੀਂ 3 ਨੰਬਰ ਕਾਲਮ ਤੇ ਕਲਿੱਕ ਕਰ ਸਕਦੇ ਹੋ। ਕਈ ਵਾਰ ਕੀ ਹੁੰਦਾ ਵੀ ਘਰੇ ਬੰਦੇ ਦੀ ਮੌਤ ਹੋ ਜਾਂਦੀ ਹੈ, 15 ਨੰਬਰ ਕਾਲਮ ਵਿੱਚ ਇਹ ਗੱਲ ਹੈ, ਕਈ ਵਾਰ ਇੱਕ ਬੰਦੇ ਦੀ ਘਰੇ ਮੌਤ ਹੋ ਜਾਂਦੀ ਹੈ, ਕੀ ਮੌਤ ਦਾ ਕਾਰਨ ਮੈਡੀਕਲ ਤਸਦੀਕ ਹੋਈ ਹੈ ਤੇ ਆਪਾਂ ਨੂੰ ਯਕੀਨ ਨਹੀਂ ਹੁੰਦਾ, ਆਪਾਂ ਜਲਦ ਉਹਨਾਂ ਨੂੰ ਕਿਸੇ ਪ੍ਰਾਈਵੇਟ ਹਸਪੀਟਲ ਜਾਂ ਕਿਸੇ ਨੀਅਰ ਡਾਕਟਰ ਕੋਲ ਲੈ ਜਾਂਦੇ ਹਾਂ ਤੇ ਉੱਥੇ ਉਹ ਤਸਦੀਕ ਕਰਦਾ ਤਾਂ ਉਹ ਕਹਿੰਦਾ ਵੀ ਬੰਦਾ ਮਰ ਚੁੱਕਾ ਹੈ, ਤੇ ਤੁਸੀਂ ਇੱਥੇ ਹਾਂ ਤੇ ਕਲਿੱਕ ਕਰਨੀ ਹੈ। ਜੇਕਰ ਨਹੀਂ ਤਸਦੀਕ ਕਰਾਈ ਤਾਂ ਇੱਥੇ ਤੁਸੀਂ ਨੋ ਕਰ ਸਕਦੇ ਹੋ। ਇਸ ਤੋਂ 16 ਨੰਬਰ ਕਾਲਮ ਵਿੱਚ ਜਿਸ ਬੰਦੇ ਦੀ ਮੌਤ ਹੁੰਦੀ ਹੈ ਉਸ ਦਾ ਮੌਤ ਦਾ ਕਾਰਨ ਲਿਖਣਾ, ਜਿਵੇਂ ਕਿ ਹਾਰਟ ਅਟੈਕ ਨਾਲ ਮੌਤ ਹੋਈ ਹੈ, ਜੇਕਰ ਹੋਰ ਕਾਰਨ ਹੈ ਜਿਵੇਂ ਟੀਬੀ ਹੋਇਆ ਤੇ ਟੀਬੀ ਕੈਂਸਰ ਨਾਲ ਜਾਂ ਕੋਈ ਵੀ ਬਿਮਾਰੀ ਕਰਕੇ ਮੌਤ ਹੁੰਦੀ ਹੈ, ਤੁਸੀਂ ਇਸ ਬਾਕਸ ਵਿੱਚ ਤੁਸੀਂ ਦਰਜ ਕਰ ਸਕਦੇ ਹੋ। ਇਸ ਤੋਂ ਬਾਅਦ 17 ਨੰਬਰ ਕਾਲਮ ਵਿੱਚ ਤੁਸੀਂ ਇਹ ਕਾਲਮ ਜ਼ਰੂਰੀ ਹੈ, ਜੇਕਰ ਕਿਸੇ ਔਰਤ ਦੀ ਮੌਤ ਹੁੰਦੀ ਹੈ ਤਾਂ ਕੀ ਮੌਤ ਗਰਭਵਤੀ ਦੌਰਾਨ ਜਾਂ ਜਣੇਪੇ ਦੌਰਾਨ ਮੌਤ ਹੁੰਦੀ ਹੈ, ਤਾਂ ਜੇਕਰ ਜਣੇਪਾ ਹੋਣ ਤੋਂ ਬਾਅਦ 6 ਹਫ਼ਤਿਆਂ ਦੇ ਅੰਦਰ ਅੰਦਰ ਮੌਤ ਹੁੰਦੀ ਹੈ, ਤੁਸੀਂ ਇੱਥੇ ਦਰਜ ਕਰਨੀ ਆ, ਹਾਂ ਜਾਂ ਨੋ 'ਚ ਤੁਸੀਂ ਟਿਕ ਕਰਨਾ। 8 ਨੰਬਰ ਕਾਲਮ ਵਿੱਚ ਜੋ ਕਿ ਮ੍ਰਿਤਕ ਜੇਕਰ ਸਿਗਰਟ ਬੀੜੀ ਦਾ ਆਦੀ ਸੀ ਤਾਂ ਇੱਥੇ ਤੁਸੀਂ ਲਿਖ ਸਕਦੇ ਹੋ। ਇਸ ਤੋਂ ਬਾਅਦ ਤੰਬਾਕੂ ਦਾ ਆਦੀ ਸੀ, ਸ਼ਰਾਬ ਦਾ ਆਦੀ ਸੀ, ਤੁਸੀਂ ਕਾਲਮ ਭਰ ਸਕਦੇ ਹੋ। ਇਸ ਤੋਂ ਬਾਅਦ ਜੇ ਇਸ ਥਾਂ ਤੇ ਸੂਚਨਾਕਾਰ ਦੇ ਹਸਤਾਖਰ ਹੋਣੇ ਆ ਤੇ ਨਾਲ ਫੋਨ ਨੰਬਰ। ਜਿਹੜਾ ਇਹ ਨੀਚੇ ਥੱਲੇ ਬਣਿਆ ਬਾਕਸ, ਇਹ ਦਫ਼ਤਰ ਵੱਲੋਂ ਭਰਿਆ ਜਾਣਾ ਹੈ, ਇਹ ਤੁਸੀਂ ਨਹੀਂ ਕਿਸੇ ਨੇ ਵੀ ਦਰਜ ਨਹੀਂ ਕਰਨਾ, ਇਹ ਨਾ ਇਹ ਭਰਨਾ ਹੈ, ਇਹ ਦਫ਼ਤਰੀ ਰਿਕਾਰਡ ਹੈ, ਇਹ ਸਿਰਫ ਦਫ਼ਤਰ ਨੇ ਭਰਨਾ। ਇਹ ਫਾਰਮ ਇਸ ਤਰ੍ਹਾਂ ਹੀ ਫਾਰਮ ਭਰਿਆ ਜਾਂਦਾ ਇਸ ਤੋਂ।
ਹਾਂਜੀ, ਇਸ ਤਰ੍ਹਾਂ ਤੁਸੀਂ ਫਾਰਮ ਭਰ ਸਕਦੇ ਹੋ। ਇੱਕ ਜ਼ਰੂਰੀ ਗੱਲ ਹੈ ਹਸਪੀਟਲ ਲਈ, ਜਦੋਂ ਇਹ ਫਾਰਮ ਭਰਿਆ ਜਾਂਦਾ, ਇਸ ਤੋਂ ਬਾਅਦ ਤੁਸੀਂ ਦਰਜ ਕਰਦੇ ਹੋ ਰਿਕਾਰਡ ਤੇ ਡਾਕੂਮੈਂਟ ਅਪਲੋਡ ਕਰਨ ਲਈ ਇਹ ਫਾਰਮ ਸਕੈਨ ਕੀਤਾ ਜਾਂਦਾ ਤੇ ਇਸ ਨੂੰ ਸਿੱਧਾ ਸਕੈਨ ਕੀਤਾ ਜਾਵੇ। ਸਿੱਧਾ ਸਕੈਨ ਜਦੋਂ ਇਸ ਤਰ੍ਹਾਂ ਸਕੈਨ ਕਰ ਦਿੰਦੇ ਆ ਤਾਂ ਉਸ ਨੂੰ ਰੀਡ ਕਰਨ ਤੇ ਮੁਸ਼ਕਲ ਆਉਂਦੀ ਹੈ, ਇਸ ਲਈ ਉਹਨੂੰ ਸਿੱਧਾ ਸਕੈਨ ਕੀਤਾ ਜਾਵੇ। ਇਸ ਫਾਰਮ ਵਿੱਚ ਕੁਝ ਕਾਲਮ ਜਿਹੜੇ ਕਿ ਚੇਂਜ ਕਰ ਦਿੱਤੇ ਗਏ, ਜਿਵੇਂ ਕਿ ਜਨਮ ਮਿਤੀ ਦਾ ਕਾਲਮ ਐਡ ਕਰ ਦਿੱਤਾ ਗਿਆ, ਇੱਕ ਦੋ ਬਾਕਸ ਬਣਾਏ ਗਏ ਜਿਹਦੇ ਵਿੱਚ ਇੱਕ ਬਾਕਸ ਦੀ ਆਪਾਂ ਗੱਲਬਾਤ ਨਹੀਂ ਕੀਤੀ ਇਸ ਵੀਡੀਓ ਵਿੱਚ, ਜਿਸ ਵਿੱਚ ਲਿਖਿਆ ਜਿੱਥੋਂ ਤੱਕ ਮੈਨੂੰ ਸਮਝ ਤੇ ਗਿਆਨ ਤੇ ਜਾਣਕਾਰੀ ਹੈ ਕਿ ਮ੍ਰਿਤਕ ਦਾ ਜਿਹੜਾ ਵੇਰਵਾ, ਆਧਾਰ ਦਾ ਵੇਰਵਾ ਉਪਲਬਧ ਨਹੀਂ ਹੈ। ਜੇਕਰ ਤੁਹਾਡੇ ਕੋਲ ਆਧਾਰ ਕਾਰਡ ਨਹੀਂ ਹੈ ਤਾਂ ਤੁਸੀਂ ਇਸ ਬਾਕਸ ਵਿੱਚ ਕਲਿੱਕ ਕਰ ਸਕਦੇ ਹੋ, ਹੋਰ ਡਾਕੂਮੈਂਟ ਕੋਈ ਵੀ ਨਾਲ ਨੱਥੀ ਕਰ ਸਕਦੇ ਹੋ। ਇਸ ਤਰ੍ਹਾਂ ਇਹ ਫਾਰਮ ਭਰਿਆ ਜਾਂਦਾ। ਫਾਰਮ ਕਰਕੇ ਆਪਦੀ ਸਮੇਂ ਸਿਰ ਮੌਤ ਦੀ ਰਜਿਸਟ੍ਰੇਸ਼ਨ ਕਰਵਾਓ। 21 ਦਿਨ ਦਾ ਸਮਾਂ ਹੁੰਦਾ, 21 ਦਿਨ ਦੇ ਵਿੱਚ ਹਰ ਹਾਲ ਤੁਸੀਂ ਰਜਿਸਟ੍ਰੇਸ਼ਨ ਕਰਵਾਓ। ਇਸ ਫਾਰਮ ਨੂੰ ਭਰ ਕੇ ਜੋ ਇਹਦੇ ਨਾਲ ਡਾਕੂਮੈਂਟ ਲੱਗਦੇ, ਜਿਵੇਂ ਕਿ ਆਧਾਰ ਕਾਰਡ, ਮ੍ਰਿਤਕ ਦਾ ਆਧਾਰ ਕਾਰਡ ਹੋਇਆ, ਸੂਚਨਾ ਕਾਰਡ ਦੇਣ ਵਾਲੇ ਦਾ ਆਧਾਰ ਕਾਰਡ, ਉਹਦੇ ਵਾਈਫ ਦਾ ਆਧਾਰ ਕਾਰਡ, ਤੇ ਇਸ ਤਰ੍ਹਾਂ ਆਧਾਰ ਕਾਰਡ ਨਾਲ ਨਾਲ ਲਾ ਕੇ ਇੱਕ ਲੱਕੜਾਂ ਦੀ ਓਰੀਜਨਲ ਪਰਚੀ ਨਾਲ ਲਾ ਕੇ ਤੁਸੀਂ ਸੰਬੰਧਿਤ ਏਰੀਏ ਨਾਲ ਤੁਸੀਂ ਆਪਣਾ ਫਾਰਮ ਦਰਜ ਕਰਵਾ ਸਕਦੇ ਹੋ। Thank you.